ਬੁੱਲੇਟਨਾਮਾ ਪੰਜਾਬ ਸਫ਼ਰ ਜਾਰੀ ਹੈ ਤੇ ਅੱਜ ਤੁਹਾਨੂੰ ਮਾਨਸਾ ਜ਼ਿਲ੍ਹੇ ਦੇ ਪਿੰਡ ਭੁਪਾਲ ਕਲਾਂ ਲੈ ਕੇ ਚੱਲਦੇ ਹਾਂ, ਜਿੱਥੇ ਦੋ ਇਤਿਹਾਸਕ ਗੁਰੂ ਘਰ ਮੌਜੂਦ ਨੇ। ਦੋਨੇ ਗੁਰੂ ਘਰਾਂ ਦਾ ਸੰਬੰਧ ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਹੈ। ਤੇ ਆਜੋ ਤੁਹਾਨੂੰ ਕਰਾਉਂਦੇ ਹਾਂ ਗੁਰੂ ਘਰ ਦੇ ਦਰਸ਼ਨ, ਪਿੰਡ ਭੁਪਾਲ ਕਲਾਂ, ਜ਼ਿਲ੍ਹਾ ਮਾਨਸਾ। ਬਾਈ ਜੀ, ਨਾਂ ਕੀ ਹੈ ਤੁਹਾਡਾ?
ਮੇਰਾ ਨਾਮ ਲਾਡੀ ਸਿੰਘ ਹੈ ਜੀ। ਇੱਥੇ ਗੁਰੂ ਤੇਗ ਬਹਾਦਰ ਜੀ ਇਸ ਨਗਰ ਦੇ ਵਿੱਚ ਆਏ ਸੀਗੇ ਜੀ।
ਜੀ।
ਹਾਂਜੀ। ਜੋਗੇ ਰੱਲੇ ਤੋਂ ਹੁੰਦੇ ਹੁੰਦੇ ਆਪਣੇ ਇਸ ਨਗਰ ਦੇ ਵਿੱਚ ਚਰਨ ਪਾਏ ਸੀ ਗੁਰੂ ਸਾਹਿਬ ਜੀ ਨੇ। ਤੇ ਆਪਣਾ ਬਾਹਰਲਾ ਇਤਿਹਾਸ ਸਥਾਨ ਗੁਰੂ ਤੇਗ ਬਹਾਦਰ ਜੀ ਦਾ, ਉੱਥੇ ਜਾ ਕੇ ਗੁਰੂ ਸਾਹਿਬ ਜੀ ਨੇ ਘੋੜਾ ਬੰਨ੍ਹਿਆ ਸੀ ਉਸ ਬਣ ਦੇ ਨਾਲ ਜੀ।
ਚੇਤ ਸਿੰਘ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਆਖੋ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਗੁਰੂ ਤੇਗ ਬਹਾਦਰ ਪਾਤਸ਼ਾਹ, ਗੁਰੂ ਪਿਆਰੀ ਸਾਧ ਸੰਗਤ ਜੀ, ਇੱਥੋਂ ਰੱਲੇ ਤੋਂ ਆਏ। ਰੱਲੇ ਤੋਂ ਆ ਕੇ ਮਹਾਰਾਜ ਇੱਥੇ ਬਹੁਤ ਵੱਡਾ ਟੋਭਾ ਸੀ ਜਿੱਥੇ ਮਹਾਰਾਜ ਬੈਠੇ, ਨਾਲ ਪਾਤਸ਼ਾਹ ਦੇ ਬਹੁਤ ਵੱਡਾ ਕਾਫਲਾ ਸੀ ਸਿੰਘਾਂ ਦਾ। ਇੱਥੇ ਮਹਾਰਾਜ ਸਾਰੀ ਰਾਤ ਸਮਾਧੀ ਲਾ ਕੇ ਬੈਠੇ ਰਹੇ। ਤੇ ਜਦ ਪਿੰਡ ਵਾਲਿਆਂ ਨੇ ਨਾ ਪੁੱਛਿਆ, ਪੰਡਤਾਂ ਦਾ ਜ਼ੋਰ ਸੀ, ਪੰਡਤਾਂ ਨੇ ਕਿਹਾ ਵੀ ਕੋਈ ਸਾਧ ਹੋਣਾ, ਇਹ ਤੋਂ ਤੁਸੀਂ ਕੀ ਲੈਣਾ। ਪਿੰਡ ਵਾਲਿਆਂ ਨੇ ਨਾ ਪੁੱਛਿਆ ਤਾਂ ਮਹਾਰਾਜ ਤੜਕੇ ਨੂੰ ਉੱਠ ਕੇ ਖਿਆਲੇ ਵਾਲੇ ਰਸਤੇ ਪੈ ਗਏ।
ਉਹਨਾਂ ਦੇ ਜਾਣ ਦੇ ਬਾਅਦ ਪਿੰਡ ਦਾ ਇਕੱਠ ਹੋਇਆ। ਇਕੱਠ ਦੇ ਵਿੱਚ ਪਿੰਡ ਵਾਲੇ ਕਹਿਣ ਲੱਗੇ, ਕੋਈ ਮਹਾਂਪੁਰਸ਼ ਸੀ, ਆਪਾਂ ਨੇ ਇਹਨਾਂ ਦੀ ਸੇਵਾ ਨਾ ਕੀਤੀ, ਆਪਾਂ ਪੁੱਛਿਆ ਨਾ, ਤੇ ਹੁਣ ਆਪਾਂ ਦੁੱਧ ਪਾਣੀ ਇਕੱਠਾ ਕਰਕੇ ਲੈ ਚੱਲੋ, ਕੋਈ ਸਿੰਘ ਨੂੰ ਤੋਰੋ ਜਿਹੜਾ ਰੋਕੇ ਉਹਨਾਂ ਨੂੰ। ਤੋ ਰਮਦਾਸੀਆ ਸਿੱਖ ਸੀ ਭਾਈ ਵੀਰਨ ਸਿੰਘ, ਉਹਦੇ ਔਲਾਦ ਨਹੀਂ ਸੀ, ਉਹਨੂੰ ਔਲਾਦ ਦੀ ਵੀ ਤਮੰਨਾ ਸੀ। ਉਹ ਮਹਾਰਾਜ ਦੇ ਮਗਰ ਭੱਜਿਆ। ਉਹਨੇ ਬਾਹਰ ਖੇਤਾਂ 'ਚ ਜਾ ਕੇ ਖਿਆਲ ਦੀ ਹੱਦ ਦੇ ਲਾਗੇ ਉੱਥੇ ਮਹਾਰਾਜ ਨੂੰ ਜਾ ਕੇ ਮੂਹਰੇ ਰੋਕ ਲਿਆ। ਮਹਾਰਾਜ ਨੂੰ ਕਹਿਣ ਲੱਗਿਆ, ਪਾਤਸ਼ਾਹ ਤੁਸੀਂ ਇੰਝ ਨਾ ਜਾਓ, ਦੁੱਧ ਪਾਣੀ ਛਕ ਕੇ ਜਾਇਓ। ਤੇ ਪਿੰਡ ਵਾਲੇ ਦੁੱਧ ਪਾਣੀ ਲੈ ਕੇ ਆਉਂਦੇ ਨੇ। ਤੇ ਮਹਾਰਾਜ ਜਾਣੀ ਜਾਣ ਕਹਿਣ ਲੱਗੇ, ਭਾਈ ਉਹ ਤਾਂ ਪੰਡਤਾਂ ਨੇ ਉਹਨਾਂ ਨੂੰ ਕਹਿ ਦਿੱਤਾ ਕਿ ਕੋਈ ਹੋਣਾ ਸਾਧ, ਤੁਸੀਂ ਉਹ ਤੋਂ ਕੀ ਲੈਣਾ। ਪੰਡਤਾਂ ਦੀ ਉਦੋਂ ਮੰਨਤਾ ਸੀ ਲੋਕਾਂ ਦੇ ਵਿੱਚ, ਪੰਡਤਾਂ ਦੀ ਮੰਨਦੇ ਸੀ ਲੋਕ, ਤੇ ਲੋਕ ਖਿੰਡ ਗਏ। ਤਾਂ ਮਹਾਰਾਜ ਜਾਣੀ ਜਾਣ ਕਹਿਣ ਲੱਗੇ ਕਿ ਵੀ ਭਾਈ ਵੀਰਨ ਜੀ, ਲੋਕ ਤਾਂ ਤੇਰੇ ਜਿਹੜੇ ਪਿੱਛੇ ਸੇਵਾ ਕਰਨ ਦੀ ਗੱਲ ਕਰਦੇ ਸੀ ਉਹ ਤਾਂ ਖਿੰਡ ਗਏ, ਉਹ ਤਾਂ ਪੰਡਤਾਂ ਨੇ ਖਿੰਡਿਆ ਸੀ, ਤੇ ਇਹ ਪਿੰਡ ਇੱਥੇ ਦਾ ਇੱਥੇ ਹੀ ਰਹੂਗਾ ਤੇ ਨਾ ਵਧੇ ਨਾ ਘਟੇ। ਮਹਾਰਾਜ ਨੇ ਵਚਨ ਕਰ ਦਿੱਤੇ। ਤੇ ਭਾਈ ਵੀਰਨ ਸਿੰਘ ਨੂੰ ਕਹਿਣ ਲੱਗੇ, ਭਾਈ ਵੀਰਨ ਸਿੰਘ ਜੀ ਤੂੰ ਮੰਗ ਕੀ ਮੰਗਦਾ? ਤੇ ਉਹਦੇ ਔਲਾਦ ਨਹੀਂ ਸੀ। ਉਹ ਕਹਿੰਦਾ, ਪਾਤਸ਼ਾਹ ਮੇਰੇ ਔਲਾਦ ਨਹੀਂ ਹੈ। ਪਾਤਸ਼ਾਹ ਕਹਿਣ ਲੱਗੇ, ਭਾਈ ਤੂੰ ਐਡੀ ਦੂਰੋਂ ਸਾਡੇ ਮਗਰ ਭੱਜ ਕੇ ਆਇਆ ਕਿ ਇੱਥੇ ਨਾ ਤੇਰੇ ਨਾਂ ਤੇ ਇੱਥੇ ਗੁਰਦੁਆਰਾ ਸਾਹਿਬ ਵੀ ਬਣੂਗਾ, ਇੱਥੇ ਜਗ੍ਹਾ ਬਣੂਗੀ, ਜਾਂ ਤੇਰੇ ਇੰਨੀ ਔਲਾਦ ਵਧੂਗੀ ਕਿ ਸਵਾ ਸੇਰ ਨੂਣ ਇੱਕ ਡੰਗ 'ਚ ਤੇਰੀ ਔਲਾਦ ਦੀ ਦਾਲ 'ਚ ਪੈ ਜਾ ਕਰੂਗਾ। ਤੇ ਮਹਾਰਾਜ ਦੇ ਬਚਨ ਸੱਚ ਹੋਏ, ਗੁਰੂ ਘਰ ਦੇ ਨਾਲ ਤੁਹਾਡੀ ਕੰਧ ਸਾਂਝੀ ਹੋਊਗੀ, ਮਹਾਰਾਜ ਨੇ ਇਹ ਵੀ ਵਚਨ ਕੀਤੇ। ਹੁਣ ਆਹ ਗੁਰੂ ਘਰ ਦੇ ਨਾਲ ਜਿੰਨੇ ਆਹ ਘਰ ਨੇ ਸਾਰੇ ਇਹ ਵੀਰਨ ਦੀ ਔਲਾਦ ਹੈ, ਰਵਿਦਾਸੀਆ ਸਿੱਖਾਂ ਦੇ ਘਰ ਨੇ, ਗੁਰੂ ਘਰ ਦੇ ਨਾਲ ਕੰਧ ਸਾਂਝੀ ਹੋ ਗਈ। ਗੁਰੂ ਪਿਆਰੀ ਸਾਧ ਸੰਗਤ ਜੀ, ਗੁਰਦੁਆਰਾ ਸਾਹਿਬ ਦੇ ਨਾਲ ਮਹਾਰਾਜ ਦੇ ਬਚਨ ਸੱਚ ਹੋਏ ਕਿ ਵੀਰਨ ਦੀ ਔਲਾਦ ਦੀ ਕੰਧ ਅੱਜ ਸਾਂਝੀ ਹੈ ਗੁਰੂ ਘਰ ਦੇ ਨਾਲ, ਚਾਰੇ ਪਾਸੇ ਰਵਿਦਾਸੀਆ ਸਿੱਖ ਨੇ। ਤੋਂ ਗੁਰਦੁਆਰਾ ਸਾਹਿਬ ਬਹੁਤ ਆਉਂਦੇ ਨੇ, ਸ਼ਾਮਾਂ ਨੂੰ ਸੁਬਾਹ ਸੇਵਾ ਕਰਨ ਵਾਸਤੇ ਆਉਂਦੇ ਨੇ। ਸੋ ਇਤਨੀ ਔਲਾਦ ਵਧੀਆ ਵੀਰਨ ਸਿੰਘ ਦੀ। ਵੀਰਨ ਸਿੰਘ ਦੇ ਇਤਿਹਾਸ 'ਚ ਲਿਖਿਆ ਵੀ 9 ਲਟਕੇ ਹੋਏ, 9 ਲਟਕਿਆਂ ਦੀ ਗਾਹਾਂ ਔਲਾਦ ਹੈ। ਅੱਜ ਹੋਣਗੇ 100 ਦੇ ਕਰੀਬ ਘਰ ਹੋਊਗਾ ਵੀਰਨ ਸਿੰਘ ਦੀ ਔਲਾਦ। ਤੋਂ ਮਹਾਰਾਜ ਦੇ ਵਚਨ ਸੱਚ ਨੇ ਕਿ ਅੱਜ ਸਵਾ ਸੇਰ ਨੂਣੀ ਉਹਨਾਂ ਦੀ ਔਲਾਦ ਦੇ ਇੱਕ ਡੰਗ ਦੀ ਦਾਲ ਦੇ ਵਿੱਚ ਪੈਂਦਾ। ਗੁਰੂ ਪਿਆਰੀ ਸਾਧ ਸੰਗਤ ਜੀ, ਮਹਾਰਾਜ ਨੇ ਜਿਹੜਾ ਵਚਨ ਪਿੰਡ ਨੂੰ ਕਿਹਾ ਸੀ ਉਹ ਬਾਅਦ ਵਿੱਚ ਫਿਰ ਮਹਾਂਪੁਰਸ਼ ਬਾਬਾ ਅਤਰ ਸਿੰਘ ਨੇ ਉਹ ਮਹਾਰਾਜ ਦਾ ਵਚਨ ਪਿੰਡ ਵਾਲਿਆਂ ਨੂੰ ਕਿਹਾ ਵੀ ਬਖਸ਼ੇ ਜਾਓਗੇ ਤੁਸੀਂ, ਵੱਡੇ ਸਾਹਿਬਜ਼ਾਦਿਆਂ ਦਾ ਜੋੜ ਮੇਲਾ ਮਨਾਉਣ ਲੱਗੋ, ਤਾਂ ਜਿਹੜਾ ਮਹਾਰਾਜ ਨੇ ਬਚਨ ਕਰਿਆਗਾ ਉਹ ਤੁਸੀਂ ਬਖਸ਼ੇ ਜਾਓਗੇ, ਮਾਫ ਹੋ ਜਾਊਗਾ ਤੁਹਾਨੂੰ। ਤੇ ਪਿੰਡ ਵਾਲੇ ਬਾਬਾ ਅਤਰ ਸਿੰਘ ਦੇ ਕਹਿਣ ਤੇ ਦਰਬਾਰ ਸਾਹਿਬ ਬਣਾਇਆ ਪਿੰਡ ਵਾਲਿਆਂ ਨੇ।
ਦਰਬਾਰ ਸਾਹਿਬ ਬਣਾਉਣ ਤੋਂ ਬਾਅਦ ਵੱਡੇ ਸਾਹਿਬਜ਼ਾਦਿਆਂ ਦਾ ਜੋੜ ਮੇਲਾ ਮਨਾਉਣ ਲੱਗੇ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਦਾ ਤੋਂ ਬਖਸ਼ੇ ਗਏ। ਹੁਣ ਤੇ ਸਾਡਾ ਨਗਰ ਬਹੁਤ ਵਧਿਆ, 4 ਗੁਣਾ ਵੱਧ ਗਿਆ, ਉਦੋਂ 5 ਗੁਣਾ ਕਹਿ ਦਈਏ, 5 ਗੁਣਾ ਹੀ ਵੱਧ ਗਿਆ। ਜਿੰਨਾ ਨਗਰ ਉਦੋਂ ਮੌਕੇ 'ਤੇ ਉਹਨਾਂ ਦਾ ਖੇਤਾਂ 'ਚ ਚਲਾ ਗਿਆ ਨਗਰ। ਗੁਰੂ ਪਿਆਰੇ ਸਾਧ ਸੰਗਤ ਜੀ, ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਪੂਜਿਆ ਕਰੋ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਆਜੋ ਤੁਹਾਨੂੰ ਹੁਣ ਲੈ ਕੇ ਚੱਲਦੇ ਹਾਂ ਇੱਕ ਹੋਰ ਗੁਰੂ ਘਰ, ਗੁਰਦੁਆਰਾ ਅਟਕਸਰ ਸਾਹਿਬ। ਉਹ ਵੀ ਇਸੇ ਪਿੰਡ ਦੇ ਵਿੱਚ ਸੁਸ਼ੋਭਿਤ ਹੈ, ਯਾਨੀ ਕਿ ਪਿੰਡ ਭੁਪਾਲ ਕਲਾਂ, ਜ਼ਿਲ੍ਹਾ ਮਾਨਸਾ। ਹਾਂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਕੀ ਹੈ ਜੀ ਤੁਹਾਡਾ?
ਸੁਖਜੀਵਨ ਕੌਰ ਹੈ ਜੀ।
ਕੀ ਇਤਿਹਾਸ ਕੀ ਹੈ ਗੁਰਦੁਆਰਾ ਸਾਹਿਬ ਦਾ ਇੱਥੋਂ ਦਾ ਜੀ?
ਇੱਥੇ ਗੁਰੂ ਤੇਗ ਬਹਾਦਰ ਜੀ ਆਏ ਨੇ ਜੀ।
ਜੀ।
ਗੁਰੂ ਤੇਗ ਬਹਾਦਰ ਜੀ ਇੱਥੇ ਰਾਤ ਰਹੇ ਨੇ, ਇੱਕ ਰਾਤ ਰਹੇ ਨੇਗੇ ਤੇ ਪਿੰਡ ਭੋਪਾਲ ਨਾ ਪਹਿਲਾਂ ਕਿਸੇ ਨੇ ਪੁੱਛਿਆ ਨਹੀਂ ਹੈਗਾ ਜੀ ਮਹਾਰਾਜ ਨੂੰ। ਉੱਥੋਂ ਫਿਰ ਹੁੰਦੇ ਹੋਏ ਮਹਾਰਾਜ ਇੱਥੇ ਪਹੁੰਚ ਗਏ, ਅੱਗੇ ਜਾ ਰਹੇ ਸੀਗੇ। ਫਿਰ ਉੱਥੋਂ ਪਿੱਛੇ ਤੋਂ ਆ ਕੇ ਕਿਸੇ ਇੱਕ ਸਿੰਘ ਨੇ ਰੋਕਿਆ ਜੀ ਮਹਾਰਾਜ ਨੂੰ ਇੱਥੇ ਵੀ ਮਹਾਰਾਜ ਤੁਸੀਂ ਰੁਕੋ, ਵੀ ਸੰਗਤ ਪਿੰਡ ਦੀ ਦੁੱਧ ਲੈ ਕੇ ਆ ਰਹੇ ਨੇ ਤੁਹਾਡੇ ਵਾਸਤੇ। ਤੇ ਮਹਾਰਾਜ ਕਹਿੰਦੇ ਵੀ ਭਾਈ ਤੂੰ ਵੀਰ ਨਾ ਮੰਗ ਲੈ ਜਿਹੜਾ ਕੁਛ ਮੰਗਣਾ, ਵੀ ਸੰਗਤ ਨਹੀਂ ਇੱਥੇ ਪਹੁੰਚ ਸਕਦੀ ਹੈਗੀ। ਤਿੰਨ ਵਚਨ ਕਰੇ ਮਹਾਰਾਜ ਨੇ ਤੇ ਤੀਜੇ ਵਚਨ ਕਹਿੰਦੇ ਭਾਈ ਤੀਸਰਾ ਵਚਨ ਵੀ ਤੁਸੀਂ ਮੰਗ ਲਓ ਜਿਹੜਾ ਕੁਛ ਮੰਗਣਾ ਹੈਗਾ। ਫਿਰ ਉਹ ਭਾਈ ਕਹਿੰਦਾ ਵੀ ਅਸੀਂ ਕਈ ਪੀੜ੍ਹੀਆਂ ਤੋਂ ਲੈ ਕੇ ਇਕੱਲੇ ਇਕੱਲੇ ਤੁਰੇ ਆ ਰਹੇ ਹਾਂ ਜੀ, ਸਾਡੇ ਔਲਾਦ ਦਾ ਵਾਧਾ ਨਹੀਂ ਹੈਗਾ। ਮਹਾਰਾਜ ਕਹਿੰਦੇ ਵੀ ਭਾਈ ਕਿਸੇ ਦਿਨ ਬਹੁਤ ਜ਼ਿਆਦਾ ਔਲਾਦ ਹੋਊਗੀ, ਸਵਾ ਸੇਰ ਲੂਣ ਇੱਕ ਡੰਗ ਦਾ ਤੌੜੀ 'ਚ ਪਿਆ ਕਰੂਗਾ।
ਫਿਰ ਕਹਿਣ ਲੱਗੇ ਵੀ ਮਹਾਰਾਜ ਇੰਨਾ ਕਿਵੇਂ? ਵੀ ਕਹਿੰਦੇ ਭਾਈ ਕੁਛ ਚਿਰ ਪੈ ਕੇ, ਐ ਨਹੀਂ ਹੈਗਾ ਵੀ ਹੁਣੇ। ਤੇ ਫਿਰ ਅੱਜ ਕੱਲ੍ਹ ਉਹਨਾਂ ਦੇ 300-400 ਘਰ ਹੈ ਜੀ ਉਹਨਾਂ ਦਾ।
ਅੱਛਾ।
ਮਹਾਰਾਜ ਦੇ ਬਚਨਾਂ ਨਾਲ ਬਹੁਤ ਜ਼ਿਆਦਾ ਵਾਧਾ ਹੋਇਆ ਜੀ ਉਹਨਾਂ ਦਾ। ਮਹਾਰਾਜ ਨੇ ਇੱਥੇ ਬਚਨ ਕੀਤਾ ਸੀਗਾ ਵੀ ਜਿਹੜਾ ਉਹਨਾਂ 'ਚ ਕੋਈ ਤਮਾਕੂ, ਜਰਦਾ, ਬੀੜੀ ਵਰਤੂਗਾ, ਉਹ ਵੀ ਇਹੋ ਜਿਹੀ ਬਿਮਾਰੀ ਨਾਲ ਮਰੂਗਾ ਵੀ ਇਲਾਜ ਨਹੀਂ ਹੋਣਾ ਹੈਗਾ ਉਹਨਾਂ ਦਾ। ਜਿਹੜਾ ਗੁਰੂ ਘਰ ਨੂੰ ਮੰਨੂਗਾ ਸ਼ਰਧਾ ਨਾਲ ਵਧੀਆ, ਉਹ ਵਧਣ ਫੁੱਲਣਗੇ। ਉਹਨਾਂ ਨੂੰ ਵਰ ਦਿੱਤਾ ਸੀਗਾ ਜੀ ਮਹਾਰਾਜ ਨੇ। ਫਿਰ ਉੱਥੇ ਬਹੁਤ ਵਾਧਾ ਹੀ, ਖੈਰ ਕਿਰਪਾ ਮਾਲਕ ਦੀ, ਰਮਦਾਸੀਆ ਸਿੱਖ ਸੀਗਾ ਜੀ ਉਹ।
ਜੀ।
ਬਹੁਤ ਕਿਰਪਾ ਜੀ ਉਹਨਾਂ ਤੇ। ਹੁਣ ਵਧੀਆ 300-400 ਘਰ ਹੈ ਉਹਨਾਂ ਦਾ ਤੇ ਊਂ ਵੀ ਪੂਰੇ ਵਧੀਆ ਨੇ ਜੀ, ਐ ਨਹੀਂ ਹੈਗਾ।
ਠੀਕ ਹੈ।
ਹਾਂਜੀ।
ਇਸ ਗੁਰੂ ਘਰ ਦੀ ਸੇਵਾ ਇਸ ਗੁਰਸਿੱਖ ਪਰਿਵਾਰ ਦੇ ਵੱਲੋਂ ਪਿਛਲੇ 40 ਸਾਲਾਂ ਤੋਂ ਕੀਤੀ ਜਾ ਰਹੀ ਹੈ। ਹਾਲਾਂਕਿ ਗੁਰੂ ਘਰ ਦੇ ਨਾਂ ਤੇ ਕੋਈ ਜ਼ਮੀਨ ਨਹੀਂ ਸੀ, ਪਰ ਫਿਰ ਵੀ ਇਹਨਾਂ ਦੀ ਮਿਹਨਤ ਦੇ ਨਾਲ ਪਿਛਲੇ ਸਮੇਂ ਦੇ ਵਿੱਚੋਂ ਥੋੜ੍ਹੀ ਜ਼ਮੀਨ ਗੁਰਦੁਆਰਾ ਸਾਹਿਬ ਦੇ ਨਾਲ ਲੱਗਦੀ ਖਰੀਦੀ ਗਈ ਹੈਗੀ ਹੈ।